ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪੰਜ ਰੋਜ਼ਾ ਜ਼ਿਲ੍ਹਾ ਪੱਧਰੇ ਧਰਨਿਆਂ ਦਾ ਆਖਰੀ ਦਿਨ ਸੀ, ਜਿਹਦਾ ਐਲਾਨ ਕਰਾਂਗੇ। ਉਹ ਅੱਜ ਐਲਾਨ ਹੋ ਗਿਆ। ਚੌਵੀ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲੱਗਣਾ, ਜਿਹਦੀ ਤਿਆਰੀ ਵਾਸਤੇ ਤੇਰਾਂ, ਚੌਦਾਂ, ਪੰਦਰਾਂ ਫਰਵਰੀ ਨੂੰ ਜ਼ਿਲ੍ਹਾ ਪੱਧਰੀਆਂ ਕਾਨਫਰੰਸਾਂ, ਵੱਡੀਆਂ ਕਾਨਫਰੰਸਾਂ ਰੱਖੀਆਂ ਗਈਆਂ। ਉਸ ਮੋਰਚੇ ਦੇ ਵਿੱਚ ਜਿਹੜਾ ਚੌਵੀ ਫਰਵਰੀ ਤੋਂ ਸ਼ੁਰੂ ਹੋਣਾ ਹੈ, ਜਥੇਬੰਦੀ ਨੇ ਫੈਸਲਾ ਕਰ ਲਿਆ ਕਿ ਹਾਲਾਤ ਇਹੋ ਜਿਹੇ ਪੈਦਾ ਕੀਤੇ ਜਾਣਗੇ ਜਨਤਕ ਤਾਕਤ ਦੇ ਜ਼ੋਰ, ਵੱਡੀ ਤੋਂ ਵੱਡੀ ਲਾਮਬੰਦੀ ਕਰਕੇ।
ਅੱਜ ਦੀ ਜਿਹੜੀ ਰਣਨੀਤੀ ਦਾ ਸਵਾਲ ਹੈ, ਅਸੀਂ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਧਰਨਿਆਂ 'ਤੇ ਬੈਠੇ ਹਾਂ। ਇਸ ਕਰਕੇ ਅੱਜ ਪੰਜ ਦਿਨਾਂ ਤੋਂ ਬਾਅਦ ਸਟੇਟ ਕਮੇਟੀ ਦਾ ਸੱਦਾ ਆ ਗਿਆ ਸਾਡੇ ਕੋਲੇ ਕਿ ਚੌਵੀ ਤਰੀਕ ਤੋਂ ਬਾਅਦ ਅਣਮਿੱਥੇ ਸਮੇਂ ਲਈ ਚੰਡੀਗੜ੍ਹ ਵਿੱਚ ਧਰਨੇ ਲੱਗਣੇ ਨੇ। ਉਹਦੇ ਲਈ ਅਸੀਂ ਤਿਆਰੀਆਂ ਕਰ ਰਹੇ ਹੈਗੇ ਹਾਂ। ਤੇਰਾਂ ਤਰੀਕ ਨੂੰ ਅਸੀਂ ਜਿਹੜੀ ਹੈਗੀ ਹੈ ਆਪਣੀ ਜ਼ਿਲ੍ਹੇ ਦੀ ਵੱਡੀ ਮੀਟਿੰਗ ਸੱਦੀ ਹੈ, ਪਿੰਡਾਂ 'ਚ ਵੀ ਜਾਵਾਂਗੇ, ਸੋਲਾਂ ਦੀ ਹੜਤਾਲ ਦੀ ਵੀ ਨਾਲ ਦੀ ਨਾਲ ਤਿਆਰੀ ਕਰ ਸਕਦੇ ਹੈਗੇ ਆ।
ਡੀਸੀ ਦਫ਼ਤਰ ਮੋਗਾ ਦੇ ਸਾਰੇ ਹੀ ਪੰਜਾਬ ਦੇ ਵਿੱਚ ਬੈਠੇ ਸੀਗੇ। ਸਾਡੀਆਂ ਪਹਿਲੀ ਮੰਗਾਂ ਜਿਵੇਂ ਕਿ ਖੇਤੀ ਨੀਤੀ ਕਿਸਾਨ ਪੱਖੀ ਬਣਾਈ ਜਾਵੇ, ਕਰਜ਼ਿਆਂ ਤੇ ਲਕੀਰ ਮਾਰੀ ਜਾਵੇ, ਕਿਸਾਨਾਂ ਨੂੰ ਬੁਢਾਪਾ ਪੈਨਸ਼ਨ ਦਿੱਤੀ ਜਾਵੇ ਫੋਰ ਕਲਾਸ ਦੇ ਬਰਾਬਰ, ਨਸ਼ੇ ਬੰਦ ਕੀਤੇ ਜਾਣ, ਐਂ ਕਈ ਸਾਡੀਆਂ ਮੰਗਾਂ ਸੀ। ਬਿਜਲੀ ਬਿੱਲ ਦੋ ਹਜ਼ਾਰ ਵੀਹ ਹੈ ਜਿਹੜਾ, ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਮੰਗਾਂ ਤੇ ਅਸੀਂ ਪੰਜ ਦਿਨ ਹੋ ਗਏ ਲਗਾਤਾਰ ਚੰਡੀਗੜ੍ਹ ਦੇ ਵਿੱਚ ਕੋਈ ਸਖਤ ਐਕਸ਼ਨ ਲੈ ਕੇ ਪਹੁੰਚ ਰਹੇ ਹਾਂ। ਉੱਥੇ ਅਸੀਂ ਜਿਹੜਾ ਇਹ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ।